ਮੁਹਾਲੀ ਦੇ ਵਿੱਚ 42 ਮੰਜ਼ਲਾ ਰਿਹਾਇਸ਼ੀ ਇਮਾਰਤ ਬਣੇਗੀ। ਗ੍ਰੇਟਰ ਮੁਹਾਲੀ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਇਸ ਨੂੰ ਮਨਜ਼ੂਰੀ ਦੇ ਦਿੱਤੀ ਹੈ। ਸਰਕਾਰ ਦੇ ਮੰਤਰੀ ਇਸ ਗੱਲ ਦੀ ਜਾਣਕਾਰੀ ਦੇ ਰਹੇ ਸਨ।
ਰੀਅਲ ਸਟੇਟ ਮਾਰਕੀਟ ਨੂੰ ਲੈ ਕੇ ਸਰਕਾਰ ਵੱਲੋਂ ਬਹੁਤ ਸਾਰੇ ਪ੍ਰਯਾਸ ਕੀਤੇ ਜਾਂਦੇ ਆ ਤਾਂ ਕਿ ਬਾਹਰ ਦੇ ਬਿਲਡਰ ਵੀ ਆਉਣ, ਜਿਹੜੇ ਲੋਕਲ ਬਿਲਡਰ ਆ ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ ਤੇ ਹਰ ਤਰ੍ਹਾਂ ਦੇ ਪ੍ਰਯਾਸ ਕੀਤੇ ਜਾਂਦੇ ਨੇ, ਹਰ ਤਰ੍ਹਾਂ ਦੀ ਕੋਸ਼ਿਸ਼ਾਂ ਹੁੰਦੀਆਂ ਨੇ ਕਿ ਸਾਡਾ ਲੁਧਿਆਣਾ, ਮੁਹਾਲੀ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਕਰੀਏ, ਜਲੰਧਰ ਦੀ ਕਰੀਏ, ਇਹ ਜਿਹੜੇ ਸ਼ਹਿਰ ਨੇ ਇਹਨਾਂ 'ਚ ਬੂਮ ਮਿਲੇ। ਪਰ ਇੱਕ ਬਹੁਤ ਵੱਡੀ ਗੱਲ ਹੈਗੀ ਹੈ ਕਿ ਸਰਕਾਰ ਦੇ ਜਿਹੜੇ ਪ੍ਰਯਾਸ ਨੇ ਉਹ ਜਿਹੜੇ ਨੇ ਰੰਗ ਲਿਆ ਰਹੇ ਨੇ। ਪਹਿਲਾਂ ਕੀਤੇ ਗਏ ਕੈਂਪ ਲਗਾ ਕੇ ਸਭ ਨੂੰ ਜਿਹੜੇ ਸੀਗੇ, ਆਪਾਂ ਗੱਲ ਕਰੀਏ, ਪਰਮਿਸ਼ਨ ਦਿੱਤੀਆਂ ਜਾਂਦੀਆਂ ਸੀਗੀਆਂ, ਅੱਜ ਵੀ ਇੱਕ ਪਰਮਿਸ਼ਨ ਦਿੱਤੀ ਗਈ ਹੈ। ਸਾਡੇ ਨਾਲ ਨੇ ਹਾਊਸਿੰਗ ਮਿਨਿਸਟਰ ਨੇ ਹਰਦੀਪ ਮੁੰਡਿਆ ਜੀ। ਮੁੰਡਿਆ ਸਾਹਿਬ, ਅੱਜ ਕਹਿੰਦੇ ਤੁਸੀਂ ਇੱਕ ਪੰਜਾਬ ਦੀ ਪਹਿਲੀ 42 ਮੰਜ਼ਿਲਾ ਰੈਜ਼ੀਡੈਂਸ਼ੀਅਲ ਜਿਹੜੀ ਇਮਾਰਤ ਆ ਉਹਨੂੰ ਮਨਜ਼ੂਰੀ ਦਿੱਤੀ ਹੈ ਜੀ।
ਅੱਜ ਦੇਖੋ, ਬਹੁਤ ਮੈਂ ਮੁਬਾਰਕਬਾਦ ਦਿੰਦਾ ਦੀਪਕ ਗਰਗ ਜੀ ਨੂੰ ਕਿ ਜਿਨ੍ਹਾਂ ਨੂੰ ਅੱਜ ਪੰਜਾਬ ਦੇ ਵਿੱਚ ਪਹਿਲੀ ਵਾਰੀ ਜਿਹੜੀ ਇਹਨਾਂ ਦੀ ਕੰਪਨੀ ਦਾ ਨਾਮ ਹੈਗਾ ਮਾਰਵਿਲਾ ਰੋਇਸ ਵੱਲੋਂ ਇੱਕ ਆਈਕੋਨਿਕ ਬਿਲਡਿੰਗ 42 ਮੰਜ਼ਿਲਾ ਮਾਰਕੀਟ ਜਿਹੜੀ ਪੰਜਾਬ 'ਚ ਪਹਿਲਾਂ ਅੱਜ ਤੱਕ ਨਹੀਂ ਬਣੀ ਪਹਿਲੀ, ਸੋ ਉਹਨਾਂ ਨੂੰ ਬੜੀ ਆਸਾਨੀ ਨਾਲ ਜਿਹੜੀ ਇਹ ਮਨਜ਼ੂਰੀ ਦਿੱਤੀ ਗਈ। ਸੋ ਇਹ ਬਹੁਤ ਜਲਦੀ ਇਹ ਬਣਾ ਕੇ ਤਿਆਰ ਕਰਕੇ ਲੋਕਾਂ ਦੇ ਹਵਾਲੇ ਕਰਨਗੇ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੱਤੀ। ਸੋ ਮੇਰੇ ਨਾਲ ਸੀਗੇ ਪ੍ਰਿੰਸੀਪਲ ਸੈਕਟਰੀ ਸਾਹਿਬ ਸਾਡੇ ਵਿਕਾਸ ਗਰਗ ਜੀ। ਸੋ ਮੈਂ ਮੁਬਾਰਕਬਾਦ ਦਿੰਦਾ ਹੋਇਆ ਇਹਨਾਂ ਤੋਂ ਉਮੀਦ ਵੀ ਕਰਦਾ, ਆਸ ਵੀ ਕਰਦਾ ਕਿ ਪੰਜਾਬ ਦੇ ਲੋਕਾਂ ਨੂੰ ਇੱਕ ਹੋਰ ਬਹੁਤ ਵੱਡੀ ਸਹੂਲਤ ਦੇਣ ਜਾ ਰਹੇ ਆ, ਕਿਉਂਕਿ ਜ਼ਿਆਦਾਤਰ ਲੋਕ ਜਦੋਂ ਬਿਲਡਿੰਗਾਂ 'ਚ ਬਿਲਡਰਾਂ ਕੋਲ ਜਾਂਦੇ ਨੇ ਕਈ ਵਾਰ ਪਰੇਸ਼ਾਨ ਹੁੰਦੇ ਆ, ਔਰ ਪਹਿਲੀ ਵਾਰੀ ਇਹ ਸਾਡੇ ਭਰਾ ਨੇ ਦੀਪਕ ਗਰਗ ਜੀ ਜੋ ਬਹੁਤ ਇਮਾਨਦਾਰੀ ਨਾਲ ਜਿਹੜੇ ਕੰਮ ਕਰ ਰਹੇ ਨੇ ਅਤੇ ਅੱਜ ਤੱਕ ਕਰ ਰਹੇ ਨੇ, ਇਹ ਪਹਿਲੀ ਬਿਲਡਿੰਗ ਜਿਹੜੀ ਇਹਨਾਂ ਨੂੰ ਮਨਜ਼ੂਰੀ ਮਿਲੀ ਹੈ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਲੋਈ ਬੜੀ ਖੁਸ਼ੀ ਹੋਈ ਹੈ ਕਿ ਉੱਪਰ ਹੈਲੀਪੈਡ, ਥੱਲੇ ਰਿਹਾਇਸ਼, ਸੋ ਇਹ ਤਾਂ ਪੰਜਾਬ 'ਚ ਪਹਿਲੀ ਬਿਲਡਿੰਗ ਹੀ ਇਹੋ ਜਿਹੀ ਹੋਵੇਗੀ ਜਿਹੜੀ ਅੱਜ ਤੱਕ ਨਾ ਬਣੀ ਹੈ। ਸੋ ਇਹ ਬਣਾਉਣ ਜਾ ਰਹੇ ਨੇ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਤੇ ਕਹਿੰਦੇ ਮੁਹਾਲੀ ਦਾ ਤੁਸੀਂ ਡਿਵੈਲਪ ਕਰਤਾ, ਹੁਣ ਲੁਧਿਆਣਾ ਵੀ ਕਹਿੰਦੇ ਬਾਕੀ ਸ਼ਹਿਰ ਵੀ ਬੜੇ ਵਧੀਆ ਤਰੀਕੇ ਨਾਲ ਡਿਵੈਲਪ ਹੋਣੇ ਨੇ।
ਦੇਖੋ, ਲੁਧਿਆਣੇ ਇਲੈਕਸ਼ਨ 'ਚ ਬਿਜੀ ਸੀ, ਬਹੁਤ ਵਧੀਆ ਡਿਵੈਲਪਰ ਚੱਲ ਰਿਹਾ, ਹੁਣ ਥੋੜ੍ਹੇ ਦਿਨਾਂ ਦੇ ਵਿੱਚ ਉੱਥੇ ਵੀ ਸ਼ੁਰੂਆਤ ਕਰਾਂਗੇ। ਬਹੁਤ ਵਧੀਆ ਲੁਧਿਆਣੇ ਨੂੰ ਡਿਵੈਲਪ ਕਰਕੇ ਲੋਕਾਂ ਨੂੰ ਜਿਹੜਾ ਆਪਣਾ ਘਰ ਬਹੁਤ ਆਸਾਨੀ ਤਰੀਕੇ ਨਾਲ, ਆਪਣਾ ਪਲਾਟ ਬਹੁਤ ਆਸਾਨੀ ਤਰੀਕੇ ਨਾਲ ਮਿਲੇਗਾ, ਜਿਹਦੇ ਵਿੱਚ ਸਾਡੇ ਡਿਪਾਰਟਮੈਂਟ ਵੱਲੋਂ ਸਾਰੀਆਂ ਸਹੂਲਤਾਂ, ਬਿਜਲੀ, ਪਾਣੀ, ਵਾਟਰ ਸਪਲਾਈ, ਸੀਵਰੇਜ, ਸਟਰੀਟ ਲਾਈਟਾਂ, ਵੱਡੀਆਂ ਰੋਡਾਂ ਜਿਹੜੀਆਂ ਅੱਜ ਤੱਕ ਕਿਸੇ ਕਲੋਨਾਈਜ਼ਰ ਨੇ ਨਹੀਂ ਸੀ ਦਿੱਤੀਆਂ, ਉਹ ਅਸੀਂ ਦੇਣ ਜਾ ਰਹੇ ਹਾਂ। ਸੋ ਲੁਧਿਆਣਾ ਵਾਸੀਆਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਹੈ।
ਸਾਡੇ ਨਾਲ ਦੀਪਕ ਜੀ ਨੇ, ਜਿਨ੍ਹਾਂ ਨੂੰ ਇਹ ਅੱਜ ਸਰਟੀਫਿਕੇਟ ਮੰਤਰੀ ਜੀ ਨੇ ਦਿੱਤਾ ਹੈਗਾ ਆ। ਤੇ ਦੀਪਕ ਜੀ, ਕੀ ਕਹਿਣਾ ਚਾਹੋਗੇ ਕਿ 33 ਮੰਜ਼ਿਲ ਪਹਿਲਾਂ ਬਣਾਈ ਤੁਸੀਂ ਰੈਜ਼ੀਡੈਂਸ਼ੀਅਲ, ਫਿਰ ਹੁਣ 42 ਬਣਾਤੀ?
ਮੈਂ ਸਭ ਤੋਂ ਪਹਿਲਾਂ ਮੰਤਰੀ ਜੀ ਦਾ ਬਹੁਤ ਧੰਨਵਾਦ ਕਰਾਂਗਾ ਵੀ ਸਾਨੂੰ ਇੰਨੀ ਮਤਲਬ ਸਪੀਡ ਦੇ ਨਾਲ ਡਿਪਾਰਟਮੈਂਟ ਨੇ ਸਾਨੂੰ ਟਰੀਟ ਕੀਤਾ, ਇੰਨੀ ਵਧੀਆ ਸਹੂਲਤਾਂ ਦੇ ਨਾਲ ਸਾਨੂੰ ਇਹ ਫਸਟ ਟਾਈਮ ਜਿਹੜੀ ਹੈਗੀ ਹੈ ਪੰਜਾਬ ਦੀ ਪਹਿਲੀ ਫਸਟ ਜਿਹੜੀ ਆਈਕੋਨਿਕ ਬਿਲਡਿੰਗ ਦਾ ਸਾਡੀ ਜਿਹੜੀ ਬਿਲਡਿੰਗ ਨੂੰ ਉਹਦੇ ਵਿੱਚ ਡਿਕਲੇਅਰ ਕਰਨ ਦੇ ਵਿੱਚ ਪੂਰੇ ਡਿਪਾਰਟਮੈਂਟ ਨੇ, ਈਓ ਸਾਹਿਬ ਨੇ, ਸੈਕਟਰੀ ਸਾਹਿਬ ਨੇ, ਸੀਏ ਸਾਹਿਬ ਨੇ, ਸਭ ਨੇ ਬੜੀ ਸਪੀਡ ਦੇ ਨਾਲ ਸਾਨੂੰ ਇਹਦੀ ਪਰਮਿਸ਼ਨਾਂ ਦਿੱਤੀਆਂ। ਅਤੇ ਮੈਂ ਇਹਨੂੰ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਇਹਨੂੰ ਜੋ ਮੈਂ ਇੱਕ ਆਈਕੋਨਿਕ ਬਿਲਡਿੰਗ ਦੇ ਜਿਹੜੇ ਨੋਰਮਸ ਨੇ, ਉਹਨਾਂ ਨੂੰ ਪੂਰੇ ਮੱਦੇਨਜ਼ਰ 'ਚ ਰੱਖਦੇ ਹੋਏ ਇਹ ਬਿਲਡਿੰਗ ਨੂੰ ਜਲਦ ਤੋਂ ਜਲਦ ਬਣਾ ਕੇ ਆਪਣੇ ਪੰਜਾਬ ਦੇ ਲੋਕਾਂ ਲਈ ਉਹਨਾਂ ਨੂੰ ਪੇਸ਼ ਕਰ ਦੇਵਾਂਗਾ। ਸਾਰਾ ਡਿਪਾਰਟਮੈਂਟ ਉਹਨੂੰ ਬੜਾ ਪੋਜ਼ੀਟਿਵ ਤਰੀਕੇ ਨਾਲ ਦੇਖਦਾ ਹੈ, ਸਾਨੂੰ ਚੰਗੀ ਤਰੀਕੇ ਨਾਲ ਗਾਈਡ ਕਰਦਾ ਹੈ ਤੇ ਸਾਨੂੰ ਇਹ ਸਰਕਾਰ ਜਿੱਦਾਂ ਆਪ ਸਰਕਾਰ ਜਿੱਦਾਂ ਮੁਹੱਈਆ ਕਰ ਰਹੀ ਹੈ, ਜਿੱਦਾਂ ਹੁਣ ਇੱਕ ਨਵੀਂ ਨੋਟੀਫਿਕੇਸ਼ਨ ਆਈ ਹੈ ਲੈਂਡ ਪੂਲਿੰਗ ਦੀ, ਅਸੀਂ ਉਹਦਾ ਵੀ ਸਵਾਗਤ ਕਰਦੇ ਹਾਂ ਵੀ ਸ਼ਹਿਰ ਦਾ ਬਹੁਤ ਵਧੀਆ ਉਹਦੇ ਨਾਲ ਇੱਕ ਵਿਕਾਸ ਹੋਏਗਾ, ਪਲਾਨ ਤਰੀਕੇ ਨਾਲ ਬਣੇਗਾ। ਕਿਉਂਕਿ ਆਪਾਂ ਫੋਰਨ ਵਿੱਚ ਜਾਈਦਾ, ਕਿਤੇ ਬਾਹਰ ਜਾਈਦਾ ਤਾਂ ਕੀ ਵੇਖੀਦਾ ਕਿ ਵੀ ਇੱਕ ਪਲਾਨ ਸਿਟੀ ਹੈ, ਕਿਤੇ ਸੜਕਾਂ ਨਾ ਬੰਦ ਹੋਣ, ਸੀਵਰੇਜ, ਪਾਣੀ, ਇਹ ਸਾਰਾ ਕੁਝ ਮਿਲੇ। ਤੇ ਹੁਣ ਜਿੱਦਾਂ ਇਹ ਲੈਂਡ ਪੂਲਿੰਗ ਦੇ ਅਕੋਰਡਿੰਗ ਜਿੱਦਾਂ ਪੰਜਾਬ ਸਰਕਾਰ ਜਿਹੜੀ ਪਾਲਿਸੀ ਲੈ ਕੇ ਆਈ ਹੈ, ਜਿਹੜੀ 6/6 ਨੂੰ ਨੋਟੀਫਿਕੇਸ਼ਨ ਆਈ ਹੈ, ਅਸੀਂ ਉਹਦਾ ਬਹੁਤ ਸਵਾਗਤ ਕਰਦੇ ਹਾਂ। ਸਾਡੇ ਸਾਰੇ ਬਿਲਡਰਾਂ ਨੂੰ ਤੇ ਲੋਕਲ ਪੰਜਾਬ ਵਾਸੀਆਂ ਨੂੰ ਉਹਦਾ ਬਹੁਤ ਫਾਇਦਾ ਮਿਲੇਗਾ।
ਤੇ ਇੱਕ ਲਾਸਟ ਸਵਾਲ ਹੈ, ਤੇ ਕਦੋਂ ਕੰਮ ਸ਼ੁਰੂ ਕਰ ਰਹੇ ਹੋ ਤੇ ਕਦ ਤੱਕ ਪੂਰਾ ਹੋਣਾ?
ਅਸੀਂ ਇਹ ਜਿਹੜੀ ਆਈਕੋਨਿਕ ਬਿਲਡਿੰਗ ਹੈ, ਇਹਦਾ ਆਲਰੇਡੀ ਅਸੀਂ ਕੰਮ ਸਟਾਰਟ ਕਰ ਦਿੱਤਾ ਹੈ ਤੇ ਅਸੀਂ ਇਹਨੂੰ 2030 ਤੱਕ ਲੋਕਾਂ ਨੂੰ ਇਹਨੂੰ ਬਣਾ ਕੇ ਅਸੀਂ ਡਿਲੀਵਰ ਕਰ ਦਾਂਗੇ।
ਤੇ ਬਿਲਕੁਲ ਵੱਡੀ ਬਿਲਡਿੰਗ ਹੈ, ਰੈਜ਼ੀਡੈਂਸ਼ੀਅਲ ਬਿਲਡਿੰਗ ਹੈ। ਕਮਰਸ਼ੀਅਲ ਦੇਖੀਆਂ ਹੋਣਗੀਆਂ ਆਪਾਂ ਨੇ, ਪਰ ਰੈਜ਼ੀਡੈਂਸ਼ੀਅਲ ਬਿਲਡਿੰਗ ਪਹਿਲੀ ਵਾਰੀ 42 ਮੰਜ਼ਿਲਾ ਮੁਹਾਲੀ ਦੇ ਵਿੱਚ ਏਅਰਪੋਰਟ ਰੋਡ ਤੇ ਬਣ ਜਾ ਰਹੀ ਹੈ ਤੇ ਉਹਦੀ ਮਨਜ਼ੂਰੀਆਂ ਪੂਰੀਆਂ ਆਸਾਨੀ ਨਾਲ ਮਿਲ ਗਈਆਂ ਨੇ। ਕੈਮਰਾ ਪਰਸਨ ਬਨੀ ਚੌਹਾਨ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਮੁਹਾਲੀ।